ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਲਕਾ ਗਿੱਦੜਬਾਹਾ ਤੋਂ ਜਿਮਨੀ ਚੋਣ ਕੌਣ ਜਿੱਤੇਗਾ? ਆਮ ਆਦਮੀ ਪਾਰਟੀ ਵੱਲੋਂ Dimpy Dhillon, ਕਾਂਗਰਸ ਪਾਰਟੀ ਵੱਲੋਂ Amrita Warring ਜਾਂ ਭਾਰਤੀ ਜਨਤਾ ਪਾਰਟੀ ਵੱਲੋਂ ਮਨਪ੍ਰੀਤ ਬਾਦਲ? ਜਿਸ ਉਮੀਦਵਾਰ ਨੇ ਗੇਮ ਘੁਮਾਈ ਹੈ, ਉਸ ਨੇ ਪੱਕੀ ਮੋਹਰ ਲਾ ਦਿੱਤੀ ਹੈ ਕਿ Dimpy Dhillon ਹਰ ਹਾਲਤ ਵਿੱਚ ਜਿਮਨੀ ਚੋਣ ਜਿੱਤੇਗਾ, ਕਿਉਂਕਿ ਅੱਜ ਤੋਂ ਯਾਨੀ ਕਿ 2 ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ। ਉਸ ਉੱਤੇ ਦੱਸ ਦਈਏ ਕਿ ਕਿਸ ਨੇ Dimpy Dhillon ਦੀ ਇੱਕ ਠੋਕ ਕੇ ਸਪੋਰਟ ਕੀਤੀ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੱਲੋਂ ਜਿਹੜਾ ਇਹ ਐਲਾਨ ਕੀਤਾ ਗਿਆ ਕਿ ਇਸ ਵਾਰ ਜਿਮਨੀ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਆਮ ਆਦਮੀ ਪਾਰਟੀ ਨੂੰ ਜਾਵੇਗੀ, ਨਾ ਤੇ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਹੋਵੇਗੀ, ਨਾ ਕਾਂਗਰਸ ਨੂੰ ਵੋਟਾਂ ਪਾਵਾਂਗੇ, ਤੇ ਵੋਟ ਪਾਵਾਂਗੇ ਕਿਹਨੂੰ? ਆਮ ਆਦਮੀ ਪਾਰਟੀ ਨੂੰ। Dimpy Dhillon ਦਾ ਪਹਿਲਾਂ ਵੀ ਰਸੂਖ ਸੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਨਾਲ, ਜਿਹੜੇ ਉੱਥੋਂ ਦੇ ਵੋਟਰ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਸੀ। ਦੂਸਰੇ ਪਾਸੇ ਇੱਕ ਪਰਸਨ ਆਇਆ ਸੀ ਜਗਮੀਤ ਸਿੰਘ ਬਰਾੜ, ਐਜ਼ ਏ ਆਜ਼ਾਦ ਉਮੀਦਵਾਰ ਚੋਣ ਲੜਨ ਵਾਸਤੇ ਹਲਕਾ ਗਿੱਦੜਬਾਹਾ ਦੇ ਵਿੱਚ। ਬਾਅਦ ਵਿੱਚ ਉਸ ਤੋਂ ਨਾਮਜ਼ਦਗੀ ਜਿਹੜੇ ਉਹਨੇ ਪਰਚੇ ਦਾਖਲ ਕੀਤੇ ਸੀ, ਉਹ ਵਾਪਸ ਲੈ ਲਿਆ ਗਿਆ। ਉਸ ਨੇ ਕਿਹਾ ਕਿ ਮੈਂ ਨਹੀਂ ਖੜਨਾ ਚਾਹੁੰਦਾ। ਬਾਅਦ ਵਿੱਚ ਜਗਮੀਤ ਬਰਾੜ ਦੀ ਇੱਕ ਠੋਕ ਕੇ ਸਪੋਰਟ ਕੀਤੀ ਗਈ Dimpy Dhillon ਦੀ। ਜਗਮੀਤ ਬਰਾੜ ਦਾ ਵੀ ਬੜਾ ਵੱਡਾ ਰਸੂਖ ਹੈ ਹਲਕਾ ਗਿੱਦੜਬਾਹਾ ਦੇ ਵਿੱਚ। ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਅਤੇ ਰਾਜਾ ਵੜਿੰਗ ਦੀ ਧਰਮ ਪਤਨੀ ਨੇ ਜੋ ਵਧੀਕੀਆਂ ਕੀਤੀਆਂ ਨੇ ਹਲਕਾ ਗਿੱਦੜਬਾਹਾ ਦੇ ਲੋਕਾਂ ਨਾਲ, ਉਹ ਚੰਗੀ ਤਰ੍ਹਾਂ ਲੋਕ ਜਾਣਦੇ ਨੇ। ਇਹ ਲੋਟੂ ਟੋਲਾ ਹੈ, ਇਹਨਾਂ ਨੂੰ ਵੋਟ ਨਹੀਂ ਪਾਣੀ ਚਾਹੀਦੀ। ਯਾਨੀ ਕਿ Amrita Warring ਅਤੇ ਰਾਜਾ ਵੜਿੰਗ ਦਾ ਵਿਰੋਧ ਕੀਤਾ ਗਿਆ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਜਗਮੀਤ ਸਿੰਘ ਬਰਾੜ ਹੋਣਾਂ ਦੁਆਰਾ। ਜਗਮੀਤ ਸਿੰਘ ਬਰਾੜ ਨੇ ਸਪੋਰਟ ਕੀਤੀ ਹੈ Dimpy Dhillon ਦੀ ਹਲਕਾ ਗਿੱਦੜਬਾਹਾ ਤੋਂ। ਇਸ ਲਈ ਜਿਹੜੇ ਸਮਰਥਕ ਜਗਮੀਤ ਬਰਾੜ ਦੇ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਤੁਸੀਂ ਐਜ਼ ਏ ਆਓ ਆਜ਼ਾਦ ਉਮੀਦਵਾਰ ਜਿਮਨੀ ਚੋਣ ਲੜੋ, ਲੇਕਿਨ ਬਾਅਦ ਵਿੱਚ ਕੁਝ ਸਿਆਸੀ ਕਾਰਨਾਂ ਕਰਕੇ ਬੈਠ ਗਏ। ਹੋ ਸਕਦਾ ਹੈ ਕਿ Dimpy Dhillon ਨੇ ਮਨਾ ਲਿਆ ਹੋਵੇ ਕਿ ਅੰਕਲ ਜੀ, ਇਸ ਵਾਰ ਮੈਂ ਜਿੱਤਾਂਗਾ, ਬਾਅਦ ਵਿੱਚ ਤੁਹਾਨੂੰ ਵੀ ਕਿਤੋਂ ਨਾ ਕਿਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਾਈ ਜਾਵੇਗੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜਗਮੀਤ ਸਿੰਘ ਬਰਾੜ ਨੂੰ ਸਿਆਸਤ ਦਾ ਦੂਜਾ ਵੱਡਾ ਬੁੱਢਾ ਬੋਹੜ ਕਿਹਾ ਜਾਂਦਾ ਹੈ। ਸੂਤਰ ਦੱਸਦੇ ਨੇ ਕਿ ਜਗਮੀਤ ਬਰਾੜ ਨੇ ਜਿਹੜੀ ਸਪੋਰਟ ਕੀਤੀ ਹੈ Dimpy Dhillon ਦੀ, ਉਹ ਵੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਕੇ ਕਿ ਵੋਟ ਪਾਉਣੀ ਹੈ ਤਾਂ Dimpy Dhillon ਨੂੰ ਪਾਓ, Dimpy Dhillon ਤੁਹਾਡੇ ਹਲਕੇ ਦੇ ਪਹਿਲ ਦੇ ਆਧਾਰ ਤੇ ਕੰਮ ਕਰੇਗਾ। ਧੰਨਵਾਦ।